ਅਮਰੀਕਾ ਗਿਆ ਸੀਗਾ ਯੂ ਐਸ ਏ, ਉੱਥੋਂ ਮੈਂ ਗੋਲਡ ਮੈਡਲ ਲੈ ਕੇ ਆਇਆ।
ਕਿਰਗਿਸਤਾਨ ਵਿੱਚ ਅੰਡਰ ਫਿਫਟੀਨ ਏਸ਼ੀਆ ਚੈਂਪੀਅਨਸ਼ਿਪ ਹੋਈ ਸੀ, ਉੱਥੋਂ ਮੇਰਾ ਬ੍ਰੌਂਜ਼ ਮੈਡਲ ਆਇਆ ਜੀ।
ਨਰਮ ਘਰਾਂ ਦੇ ਭਲਵਾਨ ਹੁੰਦੇ ਆ, ਤਗੜੇ ਘਰਾਂ ਦਾ ਮੁੰਡਾ ਏਸੀ ਚੋਂ ਨਿਕਲ ਕੇ ਨਹੀਂ ਆਉਂਦਾ ਡੰਡ ਮਾਰਨ ਜੀ।
ਸੁਪਨਾ ਜਿਵੇਂ ਏਸ਼ੀਆ 'ਚੋਂ ਮੈਡਲ ਲੈਣਾ ਜੀ, ਜਿਵੇਂ ਏਸ਼ੀਅਨ ਚੈਂਪੀਅਨਸ਼ਿਪ ਹੋ ਗਿਆ, ਵਰਲਡ ਹੋ ਗਿਆ ਜੀ, ਵਰਲਡ 'ਚੋਂ ਮੈਡਲ ਲੈਣਾ ਜੀ।
ਸਾਊਥ ਕੋਰੀਆ ਦੇ ਮੁੰਡੇ ਸੀਗੇ ਜਿਹੜੇ, ਉਹਨਾਂ ਨਾਲ ਕੁਸ਼ਤੀਆਂ ਹੋਈਆਂ ਜੀ। ਸਰਕਾਰਾਂ ਤੋਂ ਇਹੀ ਮੰਗ ਹੈ ਜੀ ਬਸ ਵੀ ਵਧੀਆ ਨੌਕਰੀਆਂ ਦਿੱਤੀਆਂ ਜਾਣ ਸਾਰਿਆਂ ਨੂੰ, ਹਾਲ ਦੀ ਫੈਸਿਲਿਟੀ ਵਾਸਤੇ, ਹੋਸਟਲ ਦੀ ਫੈਸਿਲਿਟੀ ਵਾਸਤੇ ਕੁਛ ਕਰਿਆ ਜਾਵੇ ਜੀ।
ਕਿਸੇ ਸਰਕਾਰ ਦਾ ਜਿਹੜਾ ਹੋਸਟਲ ਦੇ ਵਿੱਚ ਸਾਡਾ ਕੋਈ ਫੰਡ ਚੱਲਦਾ ਨਾ, ਰੋਟੀ ਪਾਣੀ ਦਾ, ਰਹਿਣ ਸਹਿਣ ਦਾ, ਸਾਡੀ ਕੋਈ ਸਹੂਲਤ ਨਹੀਂ।
ਬਚਪਨ ਤੋਂ ਬਾਕੀ ਮੇਰੇ ਫਾਦਰ ਸਾਹਿਬ ਭਲਵਾਨੀ ਕਰਦੇ ਸੀਗੇ ਜੀ, ਉਹਨਾਂ ਨੇ ਇੱਧਰ ਲਾਇਆ ਜੀ ਲਾਈਨ 'ਚ।
ਨਸ਼ਿਆਂ ਨੂੰ ਛੱਡ ਕੇ ਵੀ ਸਪੋਰਟਸ ਵਿੱਚ ਆਓ, ਸਪੋਰਟਸ 'ਚ ਹਿੱਸਾ ਲਓ, ਇਹਦੇ ਨਾਲ ਬੰਦੇ ਦੀ ਸਿਹਤ ਵਧੀਆ ਰਹਿੰਦੀ।
ਭਲਵਾਨਾਂ ਦੀ ਖਾਣ ਪੀਣ ਦਾ, ਰਹਿਣ ਸਹਿਣ ਦਾ, ਇਹਨਾਂ ਦੀਆਂ ਜਿਹੜੀਆਂ ਲੋੜਾਂ ਨੌਕਰੀਆਂ ਦੀਆਂ ਉਹ ਪੂਰੀਆਂ ਕੀਤੀਆਂ ਜਾਣ ਜੀ। ਅਖਾੜਾ ਦੀ ਜਿਹੜੀ ਡਾਈਟ ਆ ਨਾ ਜੀ, ਇਹ ਵੀ ਕੋਚ ਇਹਦੇ ਵਿੱਚ ਦਸਵਾਂ ਆਪਦਾ ਹਿੱਸਾ ਕੱਢਦੇ ਆ ਜੀ।
ਕੁਸ਼ਤੀ ਮੁਕਾਬਲਿਆਂ ਵਿੱਚ ਫ਼ਰੀਦਕੋਟ ਦੇ ਨੌਜਵਾਨਾਂ ਨੇ ਵਿਦੇਸ਼ਾਂ ਦੀ ਧਰਤੀ ਤੇ ਮਾਰੀ ਬਾਜ਼ੀ, ਗੋਲਡ ਅਤੇ ਦੂਜੇ ਨੇ ਬ੍ਰਾਊਜ਼ ਮੈਡਲ ਕੀਤਾ ਹਾਸਿਲ। ਫ਼ਰੀਦਕੋਟ ਵਿੱਚ ਬਣ ਗਿਆ ਵਿਆਹਾਂ ਵਰਗਾ ਮਾਹੌਲ, ਢੋਲ ਵਜਾ ਕੀਤਾ ਸਵਾਗਤ, ਨਹੀਂ ਸਾਂਭੀ ਗਈ ਫ਼ਰੀਦਕੋਟ ਵਾਸੀਆਂ ਤੋਂ ਖੁਸ਼ੀ। ਫ਼ਰੀਦਕੋਟ ਦੇ ਕੁਸ਼ਤੀ ਅਖਾੜੇ ਵਿੱਚ ਪਹੁੰਚਣ ਸਮੇਂ ਦੇਖੋ ਹਾਰ ਸਰੋਪਿਓ ਪਾ ਕੇ ਅਤੇ ਮੂੰਹ ਮਿੱਠਾ ਕਰਵਾ ਕੇ ਕੀਤਾ ਗਿਆ ਸਨਮਾਨ। ਗੁਰਤੇਜ ਸਿੰਘ ਤੇਜਾ ਹੋਏ ਤੱਤੇ, ਵਿਧਾਇਕ ਗੁਰਦੱਤ ਸਿੰਘ ਸੇਖੋਂ ਤੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਤੋਂ ਮੰਗੇ ਕੀਤੇ ਵਾਅਦਿਆਂ ਦੇ ਜਵਾਬ।
ਸ਼ੇਰ ਸਿੰਘ ਹੈ ਜੀ। ਮੈਂ ਅਮਰੀਕਾ ਗਿਆ ਸੀਗਾ U S A, world police ਜੀ, ਉੱਥੋਂ ਮੈਂ ਗੋਲਡ ਮੈਡਲ ਲੈ ਕੇ ਆਇਆ ਜੀ ਜਿੱਤ ਕੇ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਰਿਹਾ ਐਕਸਪੀਰੀਅੰਸ।
ਕਿਹੜੀ ਕਿਹੜੀ ਟੀਮਾਂ ਤੇ ਕਿੱਥੋਂ ਕਿੱਥੋਂ ਆਏ ਸੀ ਲੋਕ?
ਜਿਵੇਂ ਦੋ ਕੈਨੇਡਾ ਦੇ ਭਲਵਾਨ ਸੀਗੇ ਜੀ, ਉਹਨਾਂ ਨੂੰ ਜਿੱਤਿਆ, ਇੱਕ ਅਮਰੀਕਾ ਦਾ ਸੀਗਾ ਜੀ, ਇੱਕ ਮੰਗੋਲੀਆ ਦਾ ਸੀਗਾ ਜੀ ਅਤੇ ਇੱਕ ਆਪਣੇ ਇੰਡੀਆ ਦਾ ਭਲਵਾਨ ਸੀ ਜਿਹਦੇ ਨਾਲ ਫਾਈਨਲ ਕੁਸ਼ਤੀ ਹੋਈ ਹੈ ਜੀ।
ਕੀ ਬਚਪਨ ਤੋਂ ਹੀ ਸ਼ੌਕ ਸੀਗਾ?
ਹਾਂਜੀ, ਬਚਪਨ ਤੋਂ ਬਾਕੀ ਮੇਰੇ ਫਾਦਰ ਸਾਹਿਬ ਭਲਵਾਨੀ ਕਰਦੇ ਸੀਗੇ ਜੀ, ਉਹਨਾਂ ਨੇ ਇੱਧਰ ਲਾਇਆ ਜੀ ਲਾਈਨ 'ਚ।
ਅਗਲਾ ਕੀ ਸੁਪਨਾ?
ਅਗਲਾ ਸੁਪਨਾ ਜਿਵੇਂ ਏਸ਼ੀਆ 'ਚੋਂ ਮੈਡਲ ਲੈਣਾ ਜੀ, ਜਿਵੇਂ ਏਸ਼ੀਅਨ ਚੈਂਪੀਅਨਸ਼ਿਪ ਹੋ ਗਿਆ, ਵਰਲਡ ਹੋ ਗਿਆ ਜੀ, ਵਰਲਡ 'ਚੋਂ ਮੈਡਲ ਲੈਣਾ ਜੀ, ਜਿਵੇਂ ਏਸ਼ੀਆ ਵਰਲਡ ਹੋ ਗਿਆ ਕੰਪੀਟੀਸ਼ਨ ਇੱਦਾਂ ਦੇ।
ਨੌਜਵਾਨਾਂ ਨੂੰ ਕੋਈ ਮੈਸੇਜ? ਸਰਕਾਰਾਂ ਤੋਂ ਕੋਈ ਮੰਗ ਹੈ?
ਸਰਕਾਰਾਂ ਤੋਂ ਇਹੀ ਮੰਗ ਹੈ ਜੀ ਆਪਣੇ ਯਾਨੀ ਕਿ ਨੌਕਰੀਆਂ ਦਿੱਤੀਆਂ ਜਾਣ ਸਾਰਿਆਂ ਨੂੰ ਜੀ।
ਪ੍ਰਨਾਮ ਸਿੰਘ ਹੈ ਜੀ। ਮੈਂ ਰੈਸਲਿੰਗ ਕਰਦਾ ਜੀ। ਕਿਰਗਿਸਤਾਨ ਵਿੱਚ ਅੰਡਰ ਫਿਫਟੀਨ ਏਸ਼ੀਆ ਚੈਂਪੀਅਨਸ਼ਿਪ ਹੋਈ ਸੀ, ਉੱਥੋਂ ਮੇਰਾ ਬ੍ਰੌਂਜ਼ ਮੈਡਲ ਆਇਆ ਜੀ।
ਕਿਹੜੀ ਕਿਹੜੀ ਟੀਮਾਂ ਨਾਲ, ਕਿਹੜੇ ਕਿਹੜੇ ਦੇਸ਼ਾਂ ਨਾਲ ਮੁਕਾਬਲਾ?
ਉੱਥੇ ਕਿਰਗਿਸਤਾਨ ਦਾ ਇੱਕ ਮੁੰਡਾ ਜੀ ਜਿੱਤਿਆ ਜੀ, ਉੱਥੇ ਕਜ਼ਾਕਿਸਤਾਨ ਦੇ ਸੀ, ਜਿਵੇਂ ਕੋਰੀਆ, ਸਾਊਥ ਕੋਰੀਆ ਦੇ ਮੁੰਡੇ ਸੀਗੇ ਜਿਹੜੇ, ਉਹਨਾਂ ਨਾਲ ਕੁਸ਼ਤੀਆਂ ਹੋਈਆਂ ਜੀ। ਹਾਂਜੀ।
ਅਗਲਾ ਕੀ ਸੁਪਨਾ ਕੀ ਹੈ?
ਹੁਣ ਅੱਗੇ ਜੀ ਜੂਨੀਅਰ 'ਚ ਜਾ ਕੇ, ਸੀਨੀਅਰ ਜਾ ਕੇ ਉੱਥੋਂ ਇੰਟਰਨੈਸ਼ਨਲ 'ਚੋਂ ਮੈਡਲ ਲੈਣਾ ਜੀ, ਵਰਲਡ 'ਚੋਂ ਮੈਡਲ ਲੈਣੇ, ਇਹੀ ਸੁਪਨਾ ਜੀ।
ਕੋਈ ਸਰਕਾਰਾਂ ਤੋਂ ਮੰਗ ਹੈ?
ਹਾਂਜੀ, ਸਰਕਾਰਾਂ ਤੋਂ ਇਹੀ ਮੰਗ ਹੈ ਜੀ ਬਸ ਵੀ ਵਧੀਆ ਨੌਕਰੀਆਂ ਦਿੱਤੀਆਂ ਜਾਣ ਸਾਰਿਆਂ ਨੂੰ, ਹਾਲ ਦੀ ਫੈਸਿਲਿਟੀ ਵਾਸਤੇ, ਹੋਸਟਲ ਦੀ ਫੈਸਿਲਿਟੀ ਵਾਸਤੇ ਕੁਛ ਕਰਿਆ ਜਾਵੇ ਜੀ। ਹੋਸਟਲ ਵਿੱਚ ਜੋ ਵੀ ਜ਼ਰੂਰਤਾਂ ਉਹ ਪੂਰੀਆਂ ਕੀਤੀਆਂ ਜਾਣ, ਜਾਂ ਹਾਲ ਨੂੰ ਜੋ ਵੀ ਜ਼ਰੂਰਤ ਹੈ ਹੋਰ ਕੋਈ ਕਿਸੇ ਕਿਸੇ ਤਰ੍ਹਾਂ ਦੇ ਸਮਾਨ ਦੀ, ਉਹ ਪੂਰੀ ਕੀਤੀ ਜਾਵੇ ਜੀ।
ਅੱਜ ਕਿੱਦਾਂ ਲੱਗਾ ਤੁਹਾਡਾ ਮਾਨ ਸਨਮਾਨ ਕੀਤਾ ਗਿਆ ਕੁਸ਼ਤੀ ਅਖਾੜੇ ਵੱਲੋਂ?
ਬਹੁਤ ਵਧੀਆ ਲੱਗਿਆ ਜੀ।
ਸਾਰੇ
ਪ੍ਰਣਾਮ ਜੀ, ਨੌਜਵਾਨਾਂ ਨੂੰ ਕੋਈ ਮੈਸੇਜ ਜਿਹੜੇ ਹਜੇ ਵੀ ਨਸ਼ੇ ਦੀ ਦਲਦਲ ਦੇ ਵਿੱਚ ਆ, ਦੂਜੇ ਪਾਸੇ ਗਲਤ ਰਸਤੇ ਜਾ ਰਹੇ ਆ?
ਹਾਂ, ਉਹਨਾਂ ਨੂੰ ਇਹੀ ਮੈਸੇਜ ਆ ਜੀ ਵੀ ਨਸ਼ਿਆਂ ਨੂੰ ਛੱਡ ਕੇ ਵੀ ਸਪੋਰਟਸ ਵਿੱਚ ਆਓ, ਸਪੋਰਟਸ 'ਚ ਹਿੱਸਾ ਲਓ। ਇਹਦੇ ਨਾਲ ਬੰਦੇ ਦੀ ਸਿਹਤ ਵਧੀਆ ਰਹਿੰਦੀ ਹੈ, ਜਿਵੇਂ ਬੰਦਾ ਨਸ਼ਿਆਂ ਤੋਂ ਦੂਰ ਰਹਿੰਦਾ ਜੀ। ਇਹੀ ਮੈਸੇਜ ਹੈ।
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਤੇ ਸਿੰਘ ਜੀ, ਅਹ ਸਰਕਾਰਾਂ ਵੱਲੋਂ ਐਲਾਨ ਤਾਂ ਕੀਤੇ ਜਾਂਦੇ ਆ ਵੱਡੇ ਵੱਡੇ, ਲੇਕਿਨ ਗਰਾਊਂਡ ਲੈਵਲ ਤੇ ਨਹੀਂ ਉਹ ਖਰੇ ਉਤਰਦੇ, ਕੀ ਕਹਿਣਾ ਜੀ?
ਬਿਲਕੁਲ ਜੀ, ਪਹਿਲਾਂ ਤਾਂ ਤੁਹਾਡਾ media ਦਾ ਵੀ ਤੇ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਜਿਹੜੀ ਅੱਜ ਸਾਰੀ ਇਹ ਕਵਰ ਕੀਤਾ ਜੀ। ਇਹ ਇਹ ਜਿਹੜੇ ਭਲਵਾਨ ਪੈਦਾ ਹੋਏ, ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਵੀ ਬਹੁਤ ਨਰਮ ਘਰਾਂ ਦੇ ਭਲਵਾਨ ਹੁੰਦੇ ਆ, ਤਗੜੇ ਘਰਾਂ ਦਾ ਮੁੰਡਾ ਇਸ ਚੋਂ ਨਿਕਲ ਕੇ ਨਹੀਂ ਆਉਂਦਾ ਡੰਡ ਮਾਰਨ ਜੀ। ਤੇ ਉਸੇ ਕਰਕੇ ਅਸੀਂ ਕਹਿੰਦੇ ਵੀ ਇਹਨਾਂ ਭਲਵਾਨਾਂ ਦੀ ਖਾਣ ਪੀਣ ਦਾ, ਰਹਿਣ ਸਹਿਣ ਦਾ, ਇਹਨਾਂ ਦੀਆਂ ਜਿਹੜੀਆਂ ਲੋੜਾਂ ਨੌਕਰੀਆਂ ਦੀਆਂ ਉਹ ਪੂਰੀਆਂ ਕੀਤੀਆਂ ਜਾਣ ਜੀ। ਇਹ ਭਲਵਾਨ ਜੇ ਮੰਨ ਲਓ ਅੱਜ ਪੁਲਿਸ ਦੇ ਵਿੱਚ ਭਰਤੀ ਨਾ ਹੁੰਦਾ ਤੇ ਇਹ ਬੰਦਾ ਜ਼ਿੰਦਗੀ 'ਚ ਕਿੱਥੇ ਜਾਣਾ ਸੀ ਦੱਸੋ ਸੀ। ਇਹ ਅੱਜ ਭਰਤੀ ਹੋ ਗਿਆ ਤੇ ਇੱਥੇ ਤੱਕ ਮੈਡਲ ਤੱਕ ਲਿਆ ਜੀ, ਇਹ ਕੋਚਾਂ ਦੀ ਦੇਣ ਹੈ, ਖਾਣ ਪੀਣ ਦੀ ਦੇਣ ਹੈ। ਇਹ ਸਾਰਿਆਂ ਨੇ ਮੁੰਡਿਆਂ ਨੇ ਰਲ ਮਿਲ ਕੇ ਕੋਚ ਆਪਦੇ ਇੱਥੋਂ ਅਖਾੜਾ ਦੀ ਜਿਹੜੀ ਡਾਈਟ ਆ ਨਾ ਜੀ, ਇਹ ਵੀ ਕੋਚ ਇਹਦੇ ਵਿੱਚ ਦਸਵਾਂ ਆਪਦਾ ਹਿੱਸਾ ਕੱਢਦੇ ਆ ਜੀ, ਦਸਵਾਂ ਦਸੌਂਜ ਵੀ ਉਹਦੇ 'ਚ ਵੀ ਕਿਸੇ ਸਰਕਾਰ ਦਾ ਜਿਹੜਾ ਹੋਸਟਲ ਦੇ ਵਿੱਚ ਸਾਡਾ ਕੋਈ ਫੰਡ ਚੱਲਦਾ ਨਾ, ਰੋਟੀ ਪਾਣੀ ਦਾ, ਰਹਿਣ ਸਹਿਣ ਦਾ, ਸਾਡੀ ਕੋਈ ਸਹੂਲਤ ਨਹੀਂ। ਉਹਦੇ ਵਿੱਚ ਗੁਰਦਿੱਤ ਸਿੰਘ ਆਪਣੇ ਐਮ ਐਲ ਏ ਸਾਹਿਬ ਸਪੋਰਟਸਮੈਨ ਹੈ ਇੱਕ, ਉਹ ਸਾਨੂੰ ਐਲਾਨ ਕਰਕੇ ਗਏ ਸੀ ਪੰਜ ਲੱਖ ਰੁਪਈਆ ਮੈਂ ਅਖਾੜੇ ਨੂੰ ਦਊਂਗਾ ਜੀ, ਠੀਕ ਹੈ ਜੀ। ਪਰ ਉਹ ਟੂਰਨਾਮੈਂਟ ਦੋ ਲੰਘ ਗਏ ਉਸ ਤੋਂ ਬਾਅਦ ਜੀ। ਉਹ ਅਸੀਂ ਟੂਰਨਾਮੈਂਟ 'ਤੇ ਇਨਵਾਈਟ ਵੀ ਕਰਕੇ ਆਏ, ਸਾਡੇ ਤਾਂ ਬੇਨਤੀ ਹੈ ਜੀ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਨੀ ਆ।
ਐਮਪੀ ਸਾਹਿਬ ਨੇ ਵੀ ਕੋਈ ਐਲਾਨ ਕੀਤਾ?
ਹਾਂਜੀ, ਐਮ ਪੀ ਸਾਹਿਬ ਵੀ ਸਾਨੂੰ ਪੰਜ ਲੱਖ, ਸਰਬਜੀਤ ਖਾਲਸਾ ਜੀ ਨੇ ਪੰਜ ਲੱਖ ਦਾ ਉਹਨਾਂ ਨੇ ਐਲਾਨ ਕੀਤਾ ਸੀਗਾ, ਪਰ ਉਹਨਾਂ ਦਾ ਵਿਸ਼ਵਾਸ ਇਹ ਦਿਵਾਉਂਦੇ ਰਹਿੰਦੇ ਆ ਆਪਣੇ ਰਣਜੀਤ ਸਿੰਘ ਬਰਾੜ ਸਾਡੇ ਮੈਂਬਰ ਨੇ ਅਖਾੜੇ ਦੇ, ਤੇ ਇਹਨਾਂ ਨੂੰ ਵੀ ਉਹਨਾਂ ਨਾਲ ਗੱਲਬਾਤ ਚੱਲਦੀ ਰਹਿੰਦੀ ਹੈ, ਪਰ ਉਹ ਕਹਿੰਦੇ ਵੀ ਸਹੀ ਪੈਸੇ ਤੁਹਾਨੂੰ ਦੇਵਾਂਗੇ। ਪੰਜ ਤੋਂ ਹੁਣ ਤਿੰਨ ਲੱਖ ਦੀ ਪ੍ਰਪੋਜ਼ਲ ਤੇ ਆ ਗਏ ਆ ਸਾਡੇ। ਅਸੀਂ ਤਾਂ ਕਹਿੰਦੇ ਪੰਜ ਦਾ ਦਸ ਦਿਓ। ਹੁਣ ਗੁਰਦਿੱਤ ਸਿੰਘ ਸੇਖੋਂ ਨੂੰ ਵੀ ਕਹਿੰਦੇ ਵੀ ਸਪੋਰਟਸਮੈਨ ਹੋਣ ਦੇ ਨਾਤੇ ਤੁਸੀਂ ਬਾਸਕਟਬਾਲ ਦੇ ਪਲੇਅਰ ਰਹੇ ਆ, ਤੁਹਾਨੂੰ ਪਤਾ ਕੀ ਕੀ ਸਪੋਰਟਸਮੈਨਾਂ ਦੀਆਂ ਲੋੜਾਂ ਹੁੰਦੀਆਂ, ਇਹਨਾਂ ਦਾ ਕੀ ਪ੍ਰਬੰਧ ਕਰਨਾ ਚਾਹੀਦਾ। ਜਿਵੇਂ ਆਹ ਸਾਡਾ ਹਾਲ ਆ ਇੱਥੇ, ਹਾਲ ਦਾ ਦੇਖੋ ਹਾਲ ਆ ਕੀ ਕੀ ਸਾਡਾ ਜੀ। ਕਾਂਗਰਸ ਨੇ ਵਿੱਚ ਪੈਸੇ ਲਾਏ, ਅਕਾਲੀ ਦਲ ਸਰਕਾਰ ਨੇ ਪੈਸੇ ਲਏ। ਅੱਜ ਤੱਕ ਜਿੰਨਾ ਬੰਦਾ ਆਇਆ ਸਾਨੂੰ ਸਾਰਿਆਂ ਨੇ, ਹਰੇਕ ਪਾਰਟੀ ਨੇ ਅਖਾੜੇ ਦੇ ਵਿੱਚ ਪੈਸੇ ਸਾਨੂੰ ਯੋਗਦਾਨ ਦਿੱਤਾ। ਤੇ ਇੱਕ ਰੈਸਲਿੰਗ ਗੇਮ ਇਹੋ ਜਿਹੀ ਆ ਫ਼ਰੀਦਕੋਟ ਦੀ ਜਿਹੜੀ ਸਭ ਤੋਂ ਵੱਧ ਮੈਡਲ ਲੈ ਕੇ ਆਉਂਦੀ ਆ ਜੀ। ਹਰੇਕ ਗੇਮ ਦੇ ਵਿੱਚ ਮੈਂ ਖੁੱਲ੍ਹ ਕੇ ਕਹਿ ਸਕਦਾ ਕੋਈ ਸਾਡੇ ਬ- ਗੇਮਾਂ ਦੇ ਬਰਾਬਰ, ਆਪਾਂ ਬਾਹਰਲੀਆਂ ਗੇਮਾਂ ਦੀਆਂ ਹੋਰ ਗੱਲਾਂ ਨਹੀਂ ਗੱਲ ਕਰਦੇ, ਫ਼ਰੀਦਕੋਟ ਬਾਬਾ ਫਰੀਦ ਕੁਸ਼ਤੀ ਅਖਾੜੇ ਦੇ ਜਿੰਨੇ ਵੀ ਭਲਵਾਨ ਪੈਦਾ ਹੋਏ ਆ ਨੈਸ਼ਨਲ ਦੇ ਵਿੱਚ ਅੱਜ ਤੱਕ ਤੂਤੀ ਬੋਲਦੀ ਆ ਜੀ, ਗੋਲਡ ਹੀ ਆਏ ਆ, ਕਬਜ਼ਾ ਰਿਹਾ ਫ਼ਰੀਦਕੋਟ ਟੀਮ ਦਾ ਜੀ। ਓਲੰਪਿਕ ਲੈਵਲ ਤੇ ਸਾਡੇ ਅਖਾੜੇ ਦੇ ਓਲੰਪਿਕ ਭਲਵਾਨ ਪੈਦਾ ਹੋਇਆ ਜੀ ਗੁਰਬਿੰਦਰ ਸਿੰਘ ਸੰਘਾ, ਜੋ ਇਸ ਟਾਈਮ ਐਸ ਪੀ ਲੱਗਾ ਹੋਇਆ ਜੀ, ਉਹ ਓਲੰਪਿਕ ਦੇ ਵਿੱਚ ਪਾਰਟੀਸਪੇਟ ਕੀਤਾ ਉਹਨਾਂ ਨੇ। ਡੀ ਐਸ ਪੀ ਪ੍ਰਤਾਪ ਸਿੰਘ ਆ ਜੀ ਆਪਣੇ ਅਖਾੜੇ ਦਾ, ਇਸ ਟਾਈਮ ਡੀ ਐਸ ਪੀ ਲੱਗਾ ਪਿਆ ਆ। ਬੈਠੇ ਬਾਈ ਆ ਇਕਬਾਲ ਹੋਣੀ ਖੜੇ ਆ ਜੀ, ਇਹ ਸਬ ਇੰਸਪੈਕਟਰ ਬਣ ਗਏ, ਇੰਸਪੈਕਟਰ ਬਣ ਗਏ। ਬਿੰਦਰੀ ਭਲਵਾਨ ਖੜਾ ਇੱਥੇ, ਬਲਵਿੰਦਰ ਸਿੰਘ ਇੰਸਪੈਕਟਰ ਬਣ ਗਏ, ਯਾਨੀ ਕਿ ਹਰਪ੍ਰੀਤ ਸਿੰਘ ਸਾਡੇ ਅਖਾੜੇ ਦਾ ਡੀ ਐਸ ਪੀ ਬਣਿਆ ਜੀ।
ਸਰਜੀਤ ਸਿੰਘ ਆ ਸਬ ਇੰਸਪੈਕਟਰ ਸਾਡੇ ਇੱਥੇ ਰਿਟਾਇਰ ਹੋਏ ਵੇ ਆ। ਯਾਨੀ ਕਿ ਫ਼ਰੀਦਕੋਟ ਦੇ ਅਖਾੜੇ ਦੇ ਵਿੱਚ ਜਗਦੇਵ ਸਿੰਘ ਬਹੁਤ ਵੱਡੀ ਦੇਣ ਆ ਜੀ। ਜਗਦੇਵ ਸਿੰਘ ਕੋਚ ਸਾਹਿਬ ਨੇ ਹਰੇਕ ਦੇ ਘਰੇ ਚੁੱਲ੍ਹਾ ਜਗਾਇਆ ਜੀ। ਜਿਹੜਾ ਬੰਦੇ ਨੇ ਭਲਵਾਨੀ 'ਚ ਪੈਰ ਰੱਖਿਆ ਨਾ, ਇਹ ਨਹੀਂ ਵੀ ਉਹਨਾਂ ਨੇ ਇਕੱਲਾ ਡੰਡ ਮਾਰਨ ਤੱਕ ਸਿਖਾਇਆ, ਉਹਨਾਂ ਨੂੰ ਪ੍ਰਾਪਤੀਆਂ ਪੈਦਾ ਕੀਤੀਆਂ, ਮੈਡਲਾਂ ਤੱਕ ਲੈ ਕੇ ਗਏ, ਨੌਕਰੀਆਂ ਤੱਕ ਲੈ ਕੇ ਉਹਨਾਂ ਦੇ ਘਰ ਪਰਿਵਾਰ ਵੀ ਇਸ ਤਰ੍ਹਾਂ ਚਲਾਏ ਆ ਜੀ।
ਗੁਰਤੇਜ, ਜਿਵੇਂ ਤੁਸੀਂ ਗੁਰ- ਅਹ ਸੇਖੋਂ ਦੀ ਗੱਲ ਕੀਤੀ ਹੈ, ਐਮਪੀ ਦੀ ਗੱਲ ਕੀਤੀ ਹੈ, ਅਜਿਹੇ ਪ੍ਰੋਗਰਾਮਾਂ ਦੇ ਵਿੱਚ ਹੌਸਲਾ ਦੇਣ ਲਈ ਉਹਨਾਂ ਨੂੰ ਪਹੁੰਚਣਾ ਚਾਹੀਦਾ ਹੈ ਜਾਂ ਨਹੀਂ?
ਬਿਲਕੁਲ ਪਹੁੰਚਣਾ ਚਾਹੀਦਾ ਜੀ। ਅਸੀਂ ਤਾਂ ਸੱਦਾ ਵੀ ਦਿੰਦੇ, ਸਾਰਾ ਕੁਛ ਕਰਦੇ ਹਾਂ ਜੀ। ਸਾਨੂੰ ਟਾਈਮ ਦੇਣਗੇ, ਅਸੀਂ ਫਿਰ ਵੀ ਉਹਨਾਂ ਕੋਲ ਜਾਵਾਂਗੇ। ਇਹਨਾਂ ਨੂੰ ਸਪੈਸ਼ਲ ਕੋਚ ਸਾਹਿਬ ਨੂੰ ਕਵਾਂਗੇ, ਉਹਨਾਂ ਨੂੰ ਬੇਨਤੀ ਕਰਨਗੇ, ਦੁਬਾਰਾ ਫਿਰ ਵੀ ਟਾਈਮ ਰੱਖਿਆ ਜਾਊਗਾ ਉਹਨਾਂ ਦਾ। ਜੇ ਨਹੀਂ ਟਾਈਮ, ਅਸੀਂ ਉਹਨਾਂ ਕੋਲ ਜਾਵਾਂਗੇ ਜੀ। ਨਾਲੇ ਮੁੰਡਿਆਂ ਨੂੰ ਹੌਸਲਾ ਅਫਜ਼ਾਈ ਕਰਨ, ਉਹਨਾਂ ਨੂੰ ਆਸ਼ੀਰਵਾਦ ਦੇਣ ਅਤੇ ਜਿਹੜਾ ਸਾਡਾ ਕੋਈ ਰਹਿੰਦਾ ਬਕਾਇਆ ਸਾਨੂੰ ਉਹ ਵੀ ਦੇਣ, ਵੱਧ ਤੋਂ ਵੱਧ ਦੇਣ। ਸਰਕਾਰ ਦੇ ਘਰੋਂ ਕੋਈ ਕਮੀ ਨਹੀਂ ਹੁੰਦੀ ਜੀ ਪੈਸੇ ਦੀ। ਆਪਣਾ ਰੋਮਾਣਾ ਸਾਹਿਬ ਜਿੰਨੇ ਮਰਜ਼ੀ ਉਹ ਫੰਡ ਦੇ ਸਕਦੇ ਆ। ਇਹ ਜਿਹੜੇ ਮੈਂ ਕਹਿੰਦਾ ਵਾ ਪੁਲ ਪਾਲ ਸੜਕਾਂ ਛੁੜਕਾਂ ਬਣੀ ਜਾਂਦੀਆਂ ਨਾ, ਇੰਨਾ ਜ਼ਰੂਰੀ ਇਹਨਾਂ ਬੱਚਿਆਂ 'ਤੇ ਖਰਚ ਕਰਨਾ ਚਾਹੀਦਾ। ਇਹ ਇਹਨਾਂ ਚੀਜ਼ਾਂ 'ਤੇ ਗਾਂਹ ਆਪਾਂ ਨੂੰ ਆਪੇ ਇਹ ਪੈਦਾ ਕਰਦੇ ਸੋਰਸ ਸਾਰੇ ਜੀ।